ਰਵਿੰਦਰ ਸਿੰਘ ਮਸਾਣੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਗੁਰਦਾਸਪੁਰ ਦੀ ਅੱਜ ਕੀ ਕਰਦੇ ਨੇ ਸਾਡੇ ਕੋਲ ਇਸ ਸਮੇਂ ਪਟਾਣਾ ਸ਼ਹਿਰ ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ ਖੜੇ ਆ ਜਿਹੜਾ ਸਕੁਅਰ ਸੈਂਟਰ ਮਾਰਕੀਟ ਹੈ ਇੱਥੇ ਬਿਲਕੁਲ ਸਾਫ਼ ਤੌਰ ਤੇ ਪੁਰੀ ओर ਅਪੀਲ ਕਰਨ ਦੇ ਲਈ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੀ ਸਾਂਝੀ ਕਾਲ ਤੇ ਜੋ 30 ਦਸੰਬਰ ਨੂੰ ਪੰਜਾਬ ਬੰਦ ਹੋ ਰਿਹਾ ਹੈ ਉਹਨੂੰ ਮੁਕਮਲ ਕਰਨ ਲਈ ਉਹਨੂੰ ਸਿਰੇ ਲਾਉਣ ਦੇ ਲਈ ਉਹਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਦੇ ਲਈ ਮੈਨ ਟੂ ਮੈਨ ਦੁਕਾਨ ਤੋਂ ਹਰ ਦੁਕਾਨ ਤੇ ਸਨੇਹਾ ਦੇਣ ਦੇ ਲਈ ਐਸਪਕਤ ਤੁਰੇ ਹੋਏ ਆ ਤੇ ਲੋਕਾਂ ਦੇ ਮੋਰੇ ਇਹ ਬੇਨਤੀ ਵੀ ਕਰਦੇ ਆ ਤੇ ਅਪੀਲ ਵੀ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਆਪਣਾ ਸਰਕਾਰ ਦਾ ਉਹਦਾ ਛੱਡ ਕੇ ਕਾਰਪੋਰੇਟ ਦੇ ਹੱਥਾਂ ਦੀ ਕਟਕੁਤਲੀ ਬਣ ਕੇ ਦੇਸ਼ ਦੇ ਨਾਲ ਘਾਣ ਕਰਦੀ ਪਈ ਆ ਤੇ ਲੋਕਤੰਤਰ ਦੇ ਚਿਹਰੇ ਤੋਂ ਮਖੌਟਾ ਲੱਗ ਗਿਆ ਜਿਸ ਤਰੀਕੇ ਨਾਲ ਜਗਜੀਤ ਸਿੰਘ ਡੱਲੇਵਾਲ ਪਿਛਲੇ 33 ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਸਰਕਾਰ ਉਹਨਾਂ ਦੇ ਪ੍ਰਤੀ ਕਿਸੇ ਵੀ ਪ੍ਰਕਾਰ ਦਾ ਸੀਰੀਅਸ ਹੋ ਕੇ ਫੈਸਲਾ ਲੈਣ ਦੀ ਬਜਾਏ ਚੂਬਾ ਸਰਕਾਰ ਨੂੰ ਅਕਸਾ ਕੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਉੱਥੇ ਚੁੱਕਣ ਦੀਆਂ ਤਿਆਰੀਆਂ ਕਰ ਰਹੀ ਆ ਸਾਫ਼ ਕਹਿੰਦੇ ਆ ਇਹ ਸਮਾਧਨੇਮਰਾਈ ਕੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਗੁੱਟ ਨੂੰ ਹੱਥ ਪਾਉਣ ਤੋਂ ਪਹਿਲਾਂ ਬਹੁਤ ਸਾਰੇ ਹਜ਼ਾਰਾਂ ਗੁੱਟਾਂ ਨੂੰ ਕੱਟਨੇ ਪੈਣੇ ਆ ਫਿਰ ਤੁਸੀਂ ਉੱਥੇ ਕਹ ਸਕਦੇ ਹੋ ਤੇ ਆਰਥਿਕ ਨੀਤੀਆਂ ਜਿਹੜੀਆਂ ਕਾਰਪੋਰੇਟ ਦੀਆਂ ਤੁਸੀਂ ਪੰਜਾਬ ਵਿੱਚ ਲਾਗੂ ਕਰਨ ਦੀ ਸੋਚ ਰਹੇ ਹੋ ਆ ਪੰਜਾਬ ਬੰਦਾ ਜੋ ਸਮਰਥਨ ਸਾਨੂੰ ਪੂਰੇ ਸ਼ਹਿਰ ਦੇ ਵਿੱਚੋਂ ਮਿਲਿਆ ਇਹ ਸਾਫ਼ ਦੱਸਦਾ ਹੈ ਕਿ ਕੇਂਦਰ ਸਰਕਾਰ ਦੀਆਂ ਜਿਹੜਾਂ ਖੋਖਲੀਆਂ ਹੋ ਚੁੱਕੀਆਂ ਹੁਣ ਵੱਡਾ ਰੁਖ ਉਟਿਆ ਜਾਣ ਵਾਲਾ ਹੈ ਤੇ ਜਲਦੀ ਉਟਿਆ ਜਾਊਗਾ ਲੋਕ ਆਪਣੇ ਹੱਕਾਂ ਦੀ ਜੰਗ ਇਦਾਂ ਹੀ ਲੜਦੇ ਰਹਿਣਗੇ ਬਿਲਕੁਲ ਹਰ ਦੁਕਾਨ ਤੇ ਜਾ ਕੇ ਹਰ ਦੁਕਾਨਦਾਰ ਵੀਰ ਨੂੰ ਛੋਟੇ ਵਪਾਰੀ ਟਰਾਂਸਪੋਰਟ ਆਟੋ ਰਿਕਸ਼ਾ ਵਾਲੇ ਇਲੈਕਟ੍ਰਿਕ ਰਿਕਸ਼ਾ ਵਾਲੇ ਇਹ ਤੋਂ ਤੱਕ ਕਿ ਵਿਦੇਕ ਸੰਸਥਾ ਮਾ ਬੇਰਿੰਗ ਕਾਲਜ ਆ ਗੁਰਨਾਣ ਕਾਲਜ ਆ ਸਾਰਿਆਂ ਨੂੰ ਜਾ ਕੇ ਨਿੱਜੀ ਤੌਰ ਤੇ ਬੇਨਤੀ ਕੀਤੀ ਆ ਪੁਰ ਯੂਰੋ ਅਪੀਲ ਕੀਤੀ ਆ ਕਿ ਇਹ ਹੱਕਾਂ ਦੀ ਜੰਗ ਦੇ ਵਿੱਚ ਤੁਸੀਂ ਸ਼ਾਮਲ ਹੋਵੋ ਤੇ ਸਾਰਿਆਂ ਨੇ ਅੱਗੋਂ ਬਹੁਤ ਵੱਡਾ ਸਮਰਥਨ ਦਿੱਤਾ ਹੈ ਮੇਰੇ ਹਿਸਾਬ ਦੇ ਨਾਲ ਅੱਜ ਤਾਂ ਅਸੀਂ ਸਟੇਟਮੈਂਟ ਦੇ ਰਹੇ ਹਾਂ 30 ਦਸੰਬਰ ਨੂੰ ਇਹ ਮੁਕੰਮਲ ਤੌਰ ਤੇ ਪਤਾ ਲੱਗ ਜਾਏਗਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਐ ਬਿਲਕੁਲ ਚੁੱਪੀ ਵਾਲਾ ਮਾਹੌਲ ਤੇ ਬੰਦ ਰਹਿਣ ਨੂੰ ਮਿਲੇਗਾ ਜੀ ਮਾਹਰ ਭਰਨ ਸਿੰਘ ਕਿਸਾਨ ਮਜ਼ਦੂਰ ਸੰਘਾਸ਼ ਕਮੇਟੀ ਪ੍ਰਧਾਨ ਜੋਨ ਅਕਲ ਸਾਹਿਬ ਅੱਜ ਜਿਹੜਾ 30 ਤਰੀਕ ਨੂੰ ਗੰਨ ਦਾ ਸੱਦਾ ਦਿੱਤਾ ਗਿਆ ਵਾ ਕਿਸਾਨ ਮਜ਼ਦੂਰ ਮੋਰਚਾ ਤੇ ਇਸ ਕਿਸਾਨ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਵੱਲੋਂ ਲਗਾਤਾਰ 11 ਮਹੀਨੇ ਤੋਂ ਉੱਥੇ ਜਿਹੜਾ ਸਾਡਾ ਸੰਘਰਸ਼ ਜਾਰੀ ਆ ਤੇ ਸਰਕਾਰ ਪੂਰੇ ਜ਼ਬਰ ਜਿਹੜੇ ਆ ਸਾਡੇ ਤੇ ਢਾਹ ਰਹੀ ਆ 40 ਦੇ ਕਰੀਬ ਜਿਹੜੇ ਆ ਉਹ ਉੱਥੇ ਛਿਦਿਆ ਹੋ ਚੁੱਕੀਆਂ ਸੈਂਕੜੇ ਕਿਸਾਨ ਸਾਡੇ ਜ਼ਖਮੀ ਹੋ ਚੁੱਕਿਆ ਲੋਹ ਦੀਆਂ ਕੰਡਾ ਬਣਾ ਕੇ ਸਰਕਾਰ ਨੇ ਸੜਕ ਤੇ ਜਿਹੜੇ ਕਿਲੇ ਬਣਾਏ ਹੋਏ ਆ ਕੋ ਸਾਡੀ ਦਿੱਲੀ ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਬੱਲੇਵਾਲ ਸਾਹਿਬ 32 33 ਦਿਨ ਤੋਂ ਮਰਨ ਵਰਤੇ ਬੈਠੇ ਹੋਇਆ ਕੋਈ ਸਾਥ ਲੈਣ ਦੀ ਬਜਾਏ ਸਾਡੇ ਤੇ ਸਿਰੇ ਤੇ ਜ਼ਬਰ ਕੀਤੇ ਜਾ ਰਿਹਾ ਤੇ ਉਹਨੂੰ ਪੰਜਾਬ ਸਰਕਾਰ ਨੂੰ ਕਹਾਂ ਕਿ ਬੱਲੇਵਾਲ ਸਾਹਿਬ ਨੂੰ ਚੁੱਕਣ ਦੀਆਂ ਜਿਹੜੀਆਂ ਹਦਾਇਤਾਂ ਬਣਾ ਰਿਆ ਸੋ ਬਿਲਕੁਲ ਜਿਹੜਾ ਵਾ 30 ਦਾ ਬੰਦਵਾ ਪੂਰਾ ਪੰਜਾਬ ਵਾਸੀ ਦੱਸ ਦੇਣਗੇ ਕਿ ਕੇਂਦਰ ਸਰਕਾਰ ਨੂੰ ਵੀ ਅਸੀਂ ਇਕਜੁੱਟ ਵਾ ਤੇ ਤੇਰੀਆਂ ਜਿਹੜੀਆਂ ਕਾਹਰ ਤੇ ਪੱਖੀ ਨੀਤੀਆਂ ਵਾ ਉਹਨੂੰ ਪੰਜਾਬ ਦੇ ਵਿੱਚ ਬਿਲਕੁਲ ਲਾਗੂ ਨਹੀਂ ਹੋਣ ਦਿਆਂਗੇ ਇਹ ਵਾਦਾ ਬੰਦਾ ਸਿੰਘ ਬਹਾਦਰ ਨੇ ਜਿਹੜੀਆਂ ਸਾਨੂੰ ਜ਼ਮੀਨਾਂ ਦਿੱਤੀਆਂ ਵਾ ਅੱਜ ਇਹ ਖੋਹਣ ਦੀਆਂ ਤਿਆਰੀਆਂ ਕਰ ਰਿਹਾ ਪੂਰਾ ਛੋਟਾ ਵਪਾਰੀ ਦੁਕਾਨਦਾਰ ਸਭ ਨਸ਼ਟ ਕਰਕੇ ਇੱਕੋ ਹੀ ਕਾਰਪੋਰੇਟ ਦੇਖ ਘਰਾਣਾ ਜਿਹੜੇ ਦੋ ਚਾਰ ਖੜੇ ਕਰਨਾ ਚਾਹੁੰਦੇ ਬਾਣੀਆਂ-ਦਾਨੀਆਂ ਨੂੰ ਸੋ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਉਹ ਜੰਗ ਜਿਹੜੀ ਆ ਚੜ੍ਹਦੀ ਕਲਾ ਨਾਲ ਲੜਾਂਗੇ ਚਾਹੇ ਜਿੰਨੇ ਵੀ ਸਿਰ ਸਾਨੂੰ ਦੇਣੇ ਪਣ ਦੇਵਾਂਗੇ ਪਰ ਪਿੱਛੇ ਨਹੀਂ ਮੁੜਾਂਗੇ ਉਹ ਆ ਤੀਰ ਦਾ ਬਾਂਡਾ ਜਿੱਦਾਂ ਪਿੱਛੇ ਰੇਲਾਂ ਜਾਮ ਹੋਈਆਂ ਏ ਸਾਡੀਆਂ ਅਸਾਂ ਤੋਂ ਪੂਤੇ ਲੋਕ ਵੱਦ ਨਿਕਲ ਕੇ ਆਇਆ ਆ ਅੱਜ ਦੀ ਵਾਰ ਤੁਹਾਨੂੰ ਜਿਹੜਾ ਪਤਾ ਲੱਗੂਗਾ ਬਹੁਤ ਵੱਡਾ ਹੰਗਾਰਾ ਹਰ ਮਾਰਕੀਟ ਕੋਲਜ ਦੁਕਾਨ ਜਿੱਥੇ ਵੀ ਜਾ ਰਹੇ ਆ ਬਹੁਤ ਵੱਡਾ ਹੰਗਾਰਾ ਜਿਹੜਾ ਲੋਕ ਸਾਨੂੰ ਦੇ ਰਹੇ ਆ ਵੇੜੀ ਫੜੀ ਆ ਦੁਕਾਨ ਦਾ ਸਰਜੀ ਵਾਲੇ ਦੁੱਧ ਤੱਕ ਜਿਹੜਾ ਲੋਕਾਂ ਨੇ ਆਖਿਆ ਵੀ ਉਸ ਦਿਨ ਅਸੀਂ ਦੁੱਧ ਵੀ ਬੰਦ ਜਿਹੜਾ ਵਾ ਕਰਾਂਗੇ ਨਹੀਂ ਕਰਾਗੇ ਪਕਾਵਾਂਗੇ ਤੇ ਬਹੁਤ ਵੱਡਾ ਹੰਗਾਰਾ ਜਿਹੜਾ ਲੋਕਾਂ ਨੇ ਦਿਖਾਵਾ ਤਾ ਤੇ ਬਣਾ ਨਹੀਂ ਜਾ ਰਹੇ ਕਿ ਬਾਕੀ ਸੰਸਥਾਵਾਂ ਜਿਸ ਨੇ ਹੋਰ ਜੁਨੀਅਨਾਂ ਹੈਗੀ ਉਹਨਾਂ ਨੇ ਗੱਲ ਕੀਤੀ ਸਾਨੂੰ ਸਾਰੀਆਂ ਜੁਨੀਅਨਾਂ ਵਾਲੇ ਵਿਦਿਆਰਥੀ ਜੁਨੀਅਨ ਜਿੱਦਾਂ ਟੈਂਪੂ ਜੁਨੀਅਨਾਂ ਬਾਸੀ ਡਾਕ ਸਰਦ ਪੀਆਟੀ ਸਿਟੀ ਸੀ ਆ ਰਿਹਾ ਸਾਰੇ ਬਹੁਤ ਵੱਡਾ ਹੰਗਾਰਾ ਸਾਨੂੰ ਇਹਨਾਂ ਨੇ ਸਮਰਥਨ ਦਿੱਤਾ ਪਟਵਾਰੀਆਂ ਨੇ ਸਾਨੂੰ ਦਿੱਤਾ ਵਾ ਤਹਿਸੀਲਦਾਰਾ ਹਰ ਬੰਦੇ ਨੇ ਸਾਨੂੰ ਜਿਹੜਾ ਸਮਰਥਨ ਦੇ ਰਿਹਾ ਤੋਂ ਦਿਨੋਂ ਦਿਨ ਜਿਵੇਂ ਜਿਵੇਂ ਲੱਗਿਆ ਆ ਰਿਹਾ ਜਿਾ ਲੋਕਾਂ ਦਾ ਸਹਾਰਾ ਜਿਹੜਾ ਹੋਰ ਵੱਧਾ ਜਾ ਰਿਹਾ ਭਾਈ ਆਪਣਾ ਨਾਮ ਦੱਸ ਦਿਓ ਦੁਕਾਨਦਾਰ ਤੁਸੀਂ ਕਿਹਨਾਂ ਨਾਂ ਦੇ ਦਾ? ਮੇਰਾ ਨਾਮ ਸਰਤਾਜ ਸਿੰਘ ਬਾਜਵਾ ਹੈ ਤੇ ਆ ਮੇਰਾ ਕੱਪੜੇ ਦਾ ਸ਼ੋਰੂਮ ਹੈ ਰੋਮੀਓ ਕਲੈਕਸ਼ਨ ਦੇ ਨਾਂ ਦੇ ਆ। ਜੇ ਦੁਕਾਨਦਾਰ ਭਾਈ ਅਸੀਂ ਬਾਅਦਿਆਂ ਪਹਿਲਾਂ ਅਸੀਂ ਕਿਸਾਨ ਆ ਕਿਉਂਕਿ ਸਾਡੇ ਜਿੰਨੇ ਵੀ ਪਿਆਰ ਦੇ ਤਾਂ ਦੇ ਕਿਸਾਨੀ ਨਾਲ ਰਿਲੇਟਡ ਆ। ਜੇ ਕਿਸਾਨ ਨਾ ਰਿਆ ਤੇ ਦੁਕਾਨਾਂ ਵੀ ਰਹਿਣੀਆਂ ਕੋਈ ਬਿਜ਼ਨਸ ਨਹੀਂ ਲੈਣਾ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਵਾ ਸਾਰੀ ਮਾਰਕੀਟ ਨੂੰ ਜਿੰਨੇ ਆ ਪੰਜਾਬ ਦੇ ਲੋਕ ਆ ਮੈਂ ਤੇ ਇਹ ਬੇਨਤੀ ਕਰਦਾ ਵਾਂ ਕਿ ਅਸੀਂ ਸਾਰੇ ਨਾਲ ਮਿਲ ਕੇ ਕਿਸਾਨਾਂ ਦਾ ਸਾਥ ਦਈਏ। ਆਹ ਜਿਹੜਾ 30 ਤਰੀਕ ਨੂੰ ਪੰਜਾਬ ਬੰਦ ਕੀਤਾ ਜਾ ਰਿਹਾ ਅਸੀਂ ਕਿਸਾਨਾਂ ਦੇ ਨਾਲ ਪੂਰਾ ਸਹਿਯੋਗ ਕਰਦੇ ਆਂ ਤੇ ਆਈ ਸਾਰੇ ਕਿਸਾਨਾਂ ਨੂੰ ਇਹ ਕਹਿੰਦੇ ਆਂ ਕਿ ਡੱਲੇ ਸਾਹਿਬ ਫਨੌਰੀ ਬਾਰਡਰ ਤੇ ਭੋਖੜ ਧਾਲ ਦੇ ਬੈਠੇ ਆ ਤੇ ਸਾਨੂੰ ਸਾਰਿਆਂ ਨੂੰ ਉੱਥੇ ਜਾਣਾ ਚਾਹੀਦਾ ਆ ਨਾਲ ਮਿਲ ਕੇ ਹਮਲਾ ਮਾਰਾਂਗੇ ਤਾਂ ਹੀ ਸਾਡੇ ਜਿਹੜੇ ਬਿਜ਼ਨਸ ਆ ਦਕਾਨਾਂ ਤਾਂ ਹੀ ਬਚ ਸਕਣਗੀਆਂ ਬਸ ਮੈਂ ਇਹੋ ਕੁਝ ਕਹਿਣਾ ਚਾਹੁੰਦਾ ਹਾਂ